ਨੂੰ ਮਜਬੂਰਨ ਚੜ੍ਹਨਾ ਪਿਆ, ਖੁਦਕੁਸ਼ੀ ਕਰਨੀ ਸੀਗੀ, ਪਰ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਤਾ, ਅਸੀਂ ਉਹ ਭਰੋਸੇ ਤੇ ਖੜ ਗਏ ਹਾਂ ਜੀ। ਤੇ ਜਿਨ੍ਹਾਂ ਤੇ ਬਣਦੀ ਕਾਰਵਾਈ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਗਾ। ਤੇ ਦੂਜਾ ਨੰਬਰ ਸਾਡਾ ਜਿਹੜਾ ਪੈਲੀ ਦਾ, ਜੇ ਸਾਡੇ ਤੋਂ ਜਾਂਦੀ ਆ ਤੇ ਭਾਵੇਂ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਮੈਨੂੰ ਅੱਜ ਕਹਿਣਾ ਜੀ।
ਸਰਕਾਰ ਤਾਂ ਕਹਿੰਦੀ ਹੁਣ ਰਿਸ਼ਵਤਖੋਰੀ ਚੱਲਦੀ ਨਹੀਂ।
ਚੱਲਦੀ ਕਿਉਂ ਨਹੀਂ ਜੀ? ਕੌਣ ਕਹਿੰਦਾ ਚੱਲਦੀ ਨਹੀਂ? ਮੈਂ ਕਾਹਤੋਂ ਟੈਂਕੀ ਤੇ ਚੜ੍ਹਾਂ? ਆਹ 6 ਮਹੀਨੇ ਗਰਭਵਤੀ ਔਰਤ ਆ, ਸਾਨੂੰ ਕੀ ਲੋੜ ਇੱਥੇ ਆਉਣ ਦੀ ਜੀ? ਤੇ ਧੱਕੇ ਨਾਲ ਰਲ ਮਿਲ ਕੇ ਵੀ, ਸਾਨੂੰ ਵੀ ਅਨਪੜ੍ਹ ਬੰਦੇ ਸੀਗੇ, ਸਾਨੂੰ ਵਿੱਚੇ ਰਲਾ ਮਿਲਾ ਲਿਆ ਜੀ ਇਹਨਾਂ ਨੇ। ਧੋਖਾ ਹੋ ਗਿਆ ਸਾਡੇ ਨਾਲ, 12 ਕਨਾਲਾਂ ਸਾਡੀਆਂ ਕੱਢਦੇ ਸੀਗੇ ਜੀ। ਇਹ 420 ਤੇ ਪਰਚਾ ਹੋਣਾ ਚਾਹੀਦਾ, ਮੰਗ ਆ। ਜੇ ਨਾ ਵੀ ਹੋਇਆ ਤੇ ਮੈਂ ਫੇਰ ਵੀ ਆਪਦਾ ਕੋਈ ਐਕਸ਼ਨ ਚੱਕ ਸਕਦਾ। ਮੈਂ ਤਾਂ ਇਹਨਾਂ ਪਿੰਡ ਵਾਲਿਆਂ ਨੂੰ ਪਤਾ ਵੀ ਮਰਨ ਦੇ ਮਜਬੂਰ ਹੋਇਆ ਵਾਂ ਜੀ।
ਮਾਮਲਾ ਸੀ ਜੀ ਵੀ ਕਨੰਗੋ ਨੇ ਨਕਸ਼ਾ ਗਲਤ ਬਣਾ ਕੇ ਸਾਰਾ ਕੁਝ ਕੀਤਾ, ਕਿ ਕਨੰਗੋ ਦੀ ਇਨਕੁਆਇਰੀ ਹੋਊਗੀ ਜੀ ਜਾਂ ਇੱਥੋਂ ਬਦਲੀ ਹੋਊਗੀ?
ਕਨੰਗੋ ਨੂੰ ਪੈਸੇ ਦੇ ਕੇ ਸਿਕੰਦਰ ਸਿੰਘ ਨੂੰ, ਤੇ ਜਿੰਨਾ ਵੀ ਹੋਇਆ ਵੀ ਸਾਰਾ ਮਿਲੀ ਭੁਗਤ ਹੋ ਕੇ ਸਾਡੇ ਨਾਲ ਧੱਕਾ ਹੋਇਆ ਜੀ।
ਪਰ ਇਹ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਗਿਆ ਹੁਣ?
ਬਸ ਇਹੀ ਕਹਿੰਦੇ ਜੀ, ਬਸ ਭਰੋਸਾ ਦਵਾ ਗਿਆ ਕਿ ਲਿਖਤੀ ਰੂਪ ਚ ਕਹਿੰਦੇ, ਕੀ ਆ ਦੂਜਾ ਤਹਿਸੀਲਦਾਰ ਸਾਹਿਬ ਕਹਿੰਦੇ ਵੀ ਅਸੀਂ ਲਿਖਤੀ ਰੂਪ ਚ ਦੇਵਾਂਗੇ। ਮੈਂ ਕਹਿੰਦੇ ਤੁਸੀਂ ਉਤਰ ਆਓ, ਉਹਨਾਂ ਦੇ ਆ ਕੇ ਵੀ ਅਸੀਂ ਉਤਰੇ ਜੀ।
ਕਿੰਨੇ ਚਿਰ ਬਾਅਦ ਤੁਹਾਡੀ ਗੱਲ ਸੁਣੀ ਗਈ?
ਮੇਰੇ ਹਿਸਾਬ ਨਾਲ ਹੋ ਗਏ ਨੇ 4 ਕੁ ਘੰਟੇ, 3-4 ਘੰਟੇ ਜੀ, 4 ਘੰਟੇ।
4 ਘੰਟੇ ਬਾਅਦ।
ਹਾਂਜੀ, 4 ਘੰਟਿਆਂ ਬਾਅਦ ਜੀ ਸਾਡੀ, ਅਸੀਂ ਚੜ੍ਹੇ ਸੀ 9 ਵਜੇ ਟੈਂਕੀ ਤੇ ਜੀ।
ਪਹਿਲਾਂ ਵੀ ਬਾਈ ਬੱਚਾ ਸੀਗਾ ਤੁਹਾਡੇ, ਹੁਣ ਵੀ ਬੱਚਾ ਹੋਣਾ?
ਹਾਂਜੀ, ਹਾਂਜੀ, ਪਹਿਲਾਂ ਗੁੜੀਆ 5 ਸਾਲਾਂ ਦੀ ਹੈ ਜੀ।
ਅੱਛਾ।
ਤੇ ਉਹ ਅਜੇ ਪੜ੍ਹਨ ਗਈ ਵੀ ਸੀ, ਆ ਗਈ ਘਰੇ, ਪਤਾ ਨਹੀਂ ਰੋਂਦੀ ਉਹਨੂੰ ਕਲਾਂਦੇ ਆ, ਚਲੋ ਇੱਥੇ ਨਹੀਂ ਆਈ। ਅਸੀਂ ਕਹਿੰਦੇ ਬੱਚਾ ਦਿਲ ਪਤਲਾ ਹੁੰਦਾ ਗਾ, ਹਜੇ ਵੀ ਫਿਰ ਵੀ ਸਾਨੂੰ, ਪਰ ਸਾਨੂੰ ਮਜਬੂਰਨ ਚੜ੍ਹਨਾ ਪਿਆ, ਖੁਦਕੁਸ਼ੀ ਕਰਨੀ ਸੀਗੀ, ਪਰ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਤਾ, ਅਸੀਂ ਉਹ ਭਰੋਸੇ ਤੇ ਖੜ ਗਏ ਹਾਂ ਜੀ। ਤੇ ਜਿਨ੍ਹਾਂ ਤੇ ਬਣਦੀ ਕਾਰਵਾਈ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਗਾ। ਤੇ ਦੂਜਾ ਨੰਬਰ ਸਾਡਾ ਜਿਹੜਾ ਪੈਲੀ ਦਾ, ਜੇ ਸਾਡੇ ਤੋਂ ਜਾਂਦੀ ਆ ਤੇ ਭਾਵੇਂ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਮੈਨੂੰ ਅੱਜ ਕਹਿਣਾ ਜੀ। ਤੇ ਨਹੀਂ, ਸਾਨੂੰ ਵੀ ਜਿੰਨਾ ਹੱਕ ਆ ਸਾਨੂੰ ਦਿੱਤਾ ਜਾਵੇ।
ਜੀ। ਹਾਂਜੀ। ਇਹ ਮਸਲਾ ਕਦੋਂ ਕੁ ਦਾ ਤੁਹਾਡਾ ਲਮਕ ਰਿਹਾ ਸੀ?
ਇਹ ਮਸਲਾ ਤਾਂ ਜੀ ਬਹੁਤ ਪੁਰਾਣਾ ਗਾ, ਇਹ ਦਖੀਨ ਦਾ ਕੇਸ ਚੱਲੀ ਜਾਂਦਾ ਸੀਗਾ ਜੀ ਸਾਡਾ। ਤੇ ਧੱਕੇ ਨਾਲ ਰਲ ਮਿਲ ਕੇ ਵੀ, ਸਾਨੂੰ ਵੀ ਅਨਪੜ੍ਹ ਬੰਦੇ ਸੀਗੇ, ਸਾਨੂੰ ਵਿੱਚੇ ਰਲਾ ਮਿਲਾ ਲਿਆ ਜੀ ਇਹਨਾਂ ਨੇ। ਧੋਖਾ ਹੋ ਗਿਆ ਸਾਡੇ ਨਾਲ, 12 ਕਨਾਲਾਂ ਸਾਡੀਆਂ ਕੱਢਦੇ ਸੀਗੇ ਜੀ ਵਿੱਚੋਂ।
ਜਿਹੜਾ ਇਹ ਰੌਲਾ, ਇਹ ਕਰ ਵੀ ਤੁਹਾਡੇ ਫੁੱਫੜ ਤੇ ਤੁਹਾਡੇ ਤਾਇਆ ਜੀ ਰਹੇ ਨੇ?
ਹਾਂ, ਸਾਡਾ ਚਾਚਾ ਜੀ ਇੱਥੋਂ ਸਕਾ ਹੀ ਹੈ ਸਾਨੂੰ, ਯਾਨੀ ਬਾਬੇ ਵਰਗੇ ਤਿੰਨ ਭਰਾ ਸੀਗੇ ਸਾਡੇ। ਜਿਹੜਾ ਜਗਰੂਪ ਸਿੰਘ ਆ, ਉਹ ਤੋਂ ਕੇਸ ਕਰਾਇਆ ਜੀ ਇਹਨਾਂ ਨੇ। ਰਲ ਮਿਲੀ ਭੁਗਤ ਨਾਲ ਸਾਰਾ ਇਹਨਾਂ ਨੇ ਕਨੰਗੋ ਨੂੰ ਪੈਸੇ ਦੇ ਕੇ ਸਿਕੰਦਰ ਸਿੰਘ ਨੂੰ, ਤੇ ਜਿੰਨਾ ਵੀ ਹੋਇਆ ਵੀ ਸਾਰਾ ਮਿਲੀ ਭੁਗਤ ਹੋ ਕੇ ਸਾਡੇ ਨਾਲ ਧੱਕਾ ਹੋਇਆ ਜੀ।
ਪਰ ਆਪ ਸਰਕਾਰ ਤਾਂ ਕਹਿੰਦੀ ਹੁਣ ਰਿਸ਼ਵਤਖੋਰੀ ਚੱਲਦੀ ਨਹੀਂ।
ਚੱਲਦੀ ਕਿਉਂ ਨਹੀਂ ਜੀ? ਕੌਣ ਕਹਿੰਦਾ ਚੱਲਦੀ ਨਹੀਂ? ਮੈਂ ਕਾਹਤੋਂ ਟੈਂਕੀ ਤੇ ਚੜ੍ਹਾਂ? ਆਹ 6 ਮਹੀਨੇ ਗਰਭਵਤੀ ਔਰਤ ਆ, ਸਾਨੂੰ ਕੀ ਲੋੜ ਇੱਥੇ ਆਉਣ ਦੀ ਜੀ? ਦੱਸੋ।
ਤੁਹਾਡੇ ਨਾਲ 420 ਕੀਤੀ ਗਈ ਹੈ ਇਹਨਾਂ ਨੇ।
420 ਕੀਤੀ ਗਈ ਹੈ, 420 ਤੇ ਪਰਚਾ ਹੋਣਾ ਚਾਹੀਦਾ, ਮੰਗ ਆ। ਜੇ ਨਾ ਵੀ ਹੋਇਆ ਤੇ ਮੈਂ ਫੇਰ ਵੀ ਆਪਦਾ ਕੋਈ ਐਕਸ਼ਨ ਚੱਕ ਸਕਦਾ। ਮੈਂ ਤਾਂ ਇਹਨਾਂ ਪਿੰਡ ਵਾਲਿਆਂ ਨੂੰ ਪਤਾ ਵੀ ਮਰਨ ਦੇ ਮਜਬੂਰ ਹੋਇਆ ਵਾਂ ਜੀ, ਸਿੱਧੀ ਗੱਲ ਆ।
ਅਸੀਂ ਤਾਂ ਮਰੇ ਮਰਾਏ ਆ ਜੀ, ਸਾਡੇ ਕੋਲੇ 1.5 ਕਿੱਲਾ ਪੈਲੀ ਅੱਗੇ ਆ ਜੀ, ਉਹਦੇ ਚੋਂ ਵੀ ਜਾਂਦੀ ਆ, ਫਿਰ ਸਾਡੇ ਕੋਲੇ ਹੈ ਵੀ ਕੀ ਹੈ ਜੀ।
ਜੀ, ਪਰ ਹੁਣ ਪ੍ਰਸ਼ਾਸਨ ਕਹਿੰਦਾ ਕਿ ਤੁਹਾਡੀ ਗੱਲ ਸੁਣੀ ਜਾਵੇਗੀ, ਹੁਣ ਕੋਈ ਇਹੋ ਜਿਹਾ ਕਦਮ ਨਹੀਂ ਚੱਕਣਾ।
ਹਾਂਜੀ, ਕਹਿੰਦੇ ਤਾਂ ਹੈ, ਜੇ ਸੁਣ ਲਈ ਤਾਂ ਠੀਕ ਹੈ ਜੀ। ਭਰੋਸਾ ਦਵਾ ਗਏ ਅਗਲਾ ਲਿਖਤੀ ਰੂਪ ਤੇ ਕਹਿੰਦਾ ਵੀ ਦੇਊਂਗਾ ਮੈਂ, ਤਹਿਸੀਲਦਾਰ ਸਾਹਿਬ ਵੀ ਕਹਿ ਗਿਆ।
ਜੀ।
ਤੇ ਧੰਨਵਾਦ ਜੇ ਸਾਡੀ ਸੁਣੀ ਹੈ ਤਾਂ। ਚਲੋ ਅਸੀਂ ਤਾਂ ਕਹਿੰਦੇ ਹਜੇ ਵੀ ਸੁਣ ਲਓ ਸਾਡੀ ਤਾਂ, ਗਰੀਬ ਬੰਦੇ ਆ ਅਸੀਂ ਤਾਂ, ਨਾ ਤਾਂ ਪੈਸੇ ਲਾਉਣ ਜੋਗੇ ਜੀ ਇੰਨੇ।
ਜੀ ਜੀ।
ਹਾਂਜੀ, ਦਿਹਾੜੀ ਕਰਦੇ ਆ।
ਨਾਲ ਲੈ ਕੇ ਜਾਣਾ ਸਹੀ ਹੈ ਬਾਈ?
ਸਹੀ ਗੱਲ ਤਾਂ ਰੱਬ ਜਾਂ ਪ੍ਰਮਾਤਮਾ ਜਾਣਦਾ ਜੀ, ਉਹਦਾ ਮਜਬੂਰ ਸੀਗੇ ਅਸੀਂ ਤਾਂ ਜੀ।
ਕਰਨਾ ਪੈਂਦਾ ਜੀ।
ਜੀ।
ਸਾਡਾ ਕਿਹੜਾ ਜੀ ਕਰਦਾ ਸੀ।
ਤੁਸੀਂ ਚੜ੍ਹ ਕੇ ਵੇਖ ਲਓ ਉੱਥੋਂ ਤੱਕ, ਜੇ ਤੁਹਾਨੂੰ ਪਤਾ ਲੱਗ ਗਿਆ ਵੀ ਹਾਂ ਵੀ ਬਾਕੀ ਮਜਬੂਰੀ 'ਚ ਚੜ੍ਹੇ ਆ ਤੇ ਫਿਰ ਕਹਿ ਦਿਓ ਜੀ।
ਜੀ।
ਬਣਦੀ ਕਾਰਵਾਈ ਕਰਕੇ ਸਾਨੂੰ ਨਹੀਂ ਮਰਦੇ। ਉਹਦੇ ਵਾਸਤੇ ਯਕੀਨ ਦਿਵਾਇਆ ਤਾਂ ਥੱਲੇ ਆਇਆ ਜੀ ਨੇ ਮੈਂ ਅੱਜ ਕੰਮ ਕਰ ਰਿਹਾ।
ਚਲੋ ਕੋਈ ਨਹੀਂ, ਧੰਨਵਾਦ, ਤੂੰ ਵਿਸ਼ਵਾਸ ਕੀਤਾ ਸਾਡੇ ਤੇ, ਕੋਈ ਗੱਲ ਨਹੀਂ।
ਪਰ ਉਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਗਲਤ ਕੰਮ ਕਰਿਆ, ਠੀਕ ਹੈ ਜੀ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ।
ਜਿੰਨਾ ਇਹਨਾਂ ਦੇ ਵੱਸ ਆ ਓਨਾ ਕਰਨਗੇ।
ਪਰਚੇ ਤੇ ਮੈਂ ਗਰੰਟੀ ਨਹੀਂ ਲੈਂਦਾ।
ਹਾਂਜੀ।
ਜਿੰਨੇ ਵੀ ਕਾਰਵਾਈ ਹੋਈ ਫਿਰ ਜ਼ਰੂਰ ਕਰਾਂਗੇ।
ਹਾਂ ਸਰ ਜੀ, ਲੈ
ਇਹ ਜਿਵੇਂ ਇਹਨਾਂ ਦਾ ਮਾਮਲਾ ਸੀ ਜੀ ਵੀ ਕਨੰਗੋ ਨੇ ਨਕਸ਼ਾ ਗਲਤ ਬਣਾ ਕੇ ਸਾਰਾ ਕੁਝ ਕੀਤਾ, ਕੀ ਕਨੰਗੋ ਦੀ ਇਨਕੁਆਇਰੀ ਹੋਊਗੀ ਜੀ ਜਾਂ ਇੱਥੋਂ ਬਦਲੀ ਹੋਊਗੀ?
ਉਹ ਮੈਂ ਦੇਖ ਲੈਂਦਾ ਨਾ ਕਿਹੜੇ ਕਨੰਗੋ ਨੇ ਬਣਾਇਆ।
ਹਾਂ, ਸਿਕੰਦਰ ਸਿੰਘ ਹੈ ਕਨੰਗੋ।
ਸਿਕੰਦਰ ਸਿੰਘ ਨੇ
ਤੇ ਮੈਂ ਜਾ ਕੇ ਵੇਖ ਕੇ ਦੱਸ ਸਕਦਾ ਨਾ ਇਹਦੇ ਬਾਰੇ। ਜੇ ਉਹਨੇ ਗਲਤ ਕੀਤਾ ਤਾਂ ਉੱਤੇ ਕਾਰਵਾਈ ਕਰਾਂਗੇ।
ਹਾਂਜੀ। ਠੀਕ ਹੈ ਸਰ ਜੀ, ਧੰਨਵਾਦ ਜੀ।